ਇੱਕ ਪਰਿਵਾਰ ਦੀ ਕਹਾਣੀ ਹੈ। ਇਸ ਉਹ ਪਰਿਵਾਰ ਹੈ ਅ, ਜਿਸ ਦੇ ਵਿੱਚ ਇੱਕ ਮਾਂ ਤੇ ਪੁੱਤ ਦੋਵੇਂ ਮਿਹਨਤ ਕਰਦੇ ਨੇ। ਉਹ ਪਰਿਵਾਰ ਹੈ ਜਿਹੜਾ ਇੱਥੇ ਹੀ ਆਪਣੀ ਦਿਨ ਰਾਤ ਗੁਜ਼ਾਰਦਾ ਹੈ ਤੇ ਆਮ ਤੌਰ ਤੇ ਹਰੇਕ ਦੁਕਾਨਦਾਰ ਨੂੰ, ਇੱਕ ਰੇਹੜੀ ਵਾਲੇ ਨੂੰ ਆਸ ਹੁੰਦੀ ਹੈ ਕਿ ਅ, ਕੰਮਕਾਰ ਕਰਕੇ ਦੋ ਚਾਰ ਪੈਸੇ ਵੱਟ ਕੇ ਆਪਣੇ ਘਰ 'ਚ ਜਾ ਕੇ ਆਰਾਮਦਾਇਕ ਨੀਂਦ ਲਵਾਂਗੇ, ਹਾਸਾ ਖੇਡਾ ਕਰਾਂਗੇ, ਚੰਗੀ ਇੱਕ ਜ਼ਿੰਦਗੀ ਬਿਤਾਵਾਂਗੇ, ਲੇਕਿਨ ਇਸ ਪਰਿਵਾਰ ਦਾ ਘਰ ਵੀ ਇਹੀ ਹੈ। ਤੇ ਇੱਥੇ ਅੰਮ੍ਰਿਤਸਰ ਕਿੱਦਾਂ ਆ ਗਏ?
ਇੱਦਾਂ ਹੀ ਭਾਜੀ, ਉਹ ਸਾਨੂੰ ਉਹਨਾਂ ਨੇ ਘਰੋਂ ਕੱਢਤਾ, ਫਿਰ ਅਸੀਂ ਆਉਣਾ ਤਾਂ ਹੈਗਾ ਸੀ ਕਿਸੇ ਬੰਨੇ।
ਅੱਛਾ।
ਤੇ ਇੱਥੇ ਆ ਕੇ ਮੈਂ ਕੰਮ ਕਰਦੀ ਹੁੰਦੀ ਹਾਂ ਕੰਮ।
ਘਰੋਂ ਕਿਹਨਾਂ ਨੇ ਕੱਢਤਾ?
ਮੇਰੇ ਸਹੁਰੇ ਨੇ।
ਉਹ ਕਿਉਂ?
ਉਹਨਾਂ ਸਾਨੂੰ ਕੱਢਤਾ ਜਦੋਂ ਸਾਡੇ ਮੇਰੇ ਘਰ ਵਾਲੇ ਡੈਥ ਹੋ ਗਈ, ਉਹਨਾਂ ਸਾਨੂੰ ਘਰੋਂ ਕੱਢਤਾ ਸੀ।
ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਕਿਉਂ ਛੱਡਤਾ ਤੁਹਾਨੂੰ?
ਉਹਨਾਂ ਨੇ ਸਾਨੂੰ ਘਰੋਂ ਕੱਢਤਾ ਸੀ, ਕਹਿੰਦੇ ਜਾਓ ਤੁਸੀਂ ਹੁਣ, ਆਂਹਦੇ ਉਹ ਉਹਦਾ ਇੱਥੇ ਹੈ ਨਹੀਂ, ਕਹਿੰਦਾ ਹੁਣ ਤੁਸੀਂ ਇੱਥੇ ਕੀ ਕਰਨਾ।
ਰਹਿੰਦੇ ਵੀ ਇੱਥੇ ਹੀ ਹੋ, ਸੌਂਦੇ ਵੀ ਇੱਥੇ ਹੀ ਹੋ?
ਇੱਥੇ ਰਹਿੰਦੇ ਆ, ਸਾਡਾ ਬਿਸਤਰਾ ਵੀ ਇੱਥੇ ਪਿਆ।
ਅੱਛਾ, ਬਿਸਤਰਾ ਵੀ ਇੱਥੇ ਪਿਆ। ਤਸਵੀਰਾਂ ਤੁਸੀਂ ਦੇਖੋ ਅਹ ਕਿ ਜਿਹੜਾ ਇੱਥੇ ਹੀ ਅਹ ਰਹਿਣ ਬਸੇਰਾ, ਇੱਥੇ ਹੀ ਰਾਤਾਂ, ਇੱਥੇ ਹੀ ਦਿਨ ਬੀਤਦੇ ਆ ਤੇ ਨਾਲ ਇੱਕ ਛੋਟਾ ਬੱਚਾ ਵੀ ਹੈ ਜਿਹੜਾ ਉਹਨਾਂ ਦਾ ਇੱਥੇ ਅਹ ਰਹਿ ਰਿਹਾ ਵਾ।
ਇੱਥੇ ਹੁੰਦੇ ਆ, ਰਹਿੰਦੇ ਜਾਂ ਇੱਥੇ ਰਹਿਣਾ, ਅਸੀਂ ਜਾਣਾ ਨਹੀਂ ਕਿਤੇ ਵੀ, ਇੱਥੇ ਰਹਿੰਦੇ ਆ। ਉਹ ਬਿਸਤਰਾ ਵੀ ਪਿਆ ਇੱਥੇ ਹੀ।
ਅੱਛਾ, ਰਾਤ ਨੂੰ ਵੀ ਇਦਾਂ ਹੀ? ਕੋਈ ਟਾਈਮ ਨਹੀਂ ਹੈ?
ਇੱਥੇ ਹੀ ਰਹਿੰਦੇ। ਕੋਈ ਟਾਈਮ ਨਹੀਂ ਸਾਡਾ।
ਅਹ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ?
ਅੱਠਵੀਂ ਚ।
ਅੱਠਵੀਂ ਚ। ਤੇ ਇੱਥੇ ਹੀ ਫਿਰ ਕੰਮਕਾਰ ਕਿੱਦਾਂ ਕਰਦੇ ਹੋ?
ਇੱਥੇ ਇੱਕ ਦੋ ਘੰਟੇ ਤੇ ਪੜ੍ਹ ਲੈਂਦਾ, ਮੁੜ ਕੇ ਮੰਮੀ ਨਾਲ ਕੰਮ ਕਰਾ ਲੈਂਦਾ।
ਅੱਛਾ, ਤੇ ਵਧੀਆ ਲੱਗਦਾ ਇੱਥੇ ਕੰਮ ਕਰਨਾ ਕਿ ਨਹੀਂ, ਮਜਬੂਰੀ ਹੈ?
ਮਜਬੂਰੀ ਆ।
ਉਦਾਂ ਮਨ ਕੀ ਕਰਦਾ ਕਰਨ ਨੂੰ?
ਉਸ ਤਰ੍ਹਾਂ ਪੜ੍ਹਾਈ ਪੜੂਈ ਕਰ ਲਈਏ, ਇਹੋ ਹੀ।
ਨਾ ਉਦਾਂ ਵੈਸੇ ਕੀ ਆਪਾਂ ਨੂੰ ਲੋੜ ਹੈਗੀ ਆ ਕਾਹਦੀ, ਕੀ ਚਾਹੀਦਾ ਕੀ ਆਪਾਂ ਨੂੰ?
ਅਸੀਂ ਛੱਤ ਮੰਗਦੇ, ਸਾਨੂੰ ਛੱਤ ਦੀ ਲੋੜ ਆ।
ਆ ਇਸ ਵਕਤ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈਗੇ ਆ, ਬਿਲਕੁਲ ਹੀ ਨੇੜੇ ਦਰਬਾਰ ਸਾਹਿਬ ਦਾ ਜਿਹੜਾ ਲੰਗਰ ਹਾਲ ਹੈ ਤੇ ਆ ਜਿਹੜਾ ਬਾਜ਼ਾਰ ਪੈਂਦਾ ਸਰਾਂ ਵਾਲਾ। ਇੱਥੇ ਇੱਕ ਪਰਿਵਾਰ ਦੀ ਕਹਾਣੀ ਹੈ। ਇਸ ਉਹ ਪਰਿਵਾਰ ਹੈ ਅ, ਜਿਸ ਦੇ ਵਿੱਚ ਇੱਕ ਮਾਂ ਤੇ ਪੁੱਤ ਦੋਵੇਂ ਮਿਹਨਤ ਕਰਦੇ ਨੇ। ਉਹ ਪਰਿਵਾਰ ਹੈ ਜਿਹੜਾ ਇੱਥੇ ਹੀ ਆਪਣੀ ਦਿਨ ਰਾਤ ਗੁਜ਼ਾਰਦਾ ਹੈ, ਇੱਥੇ ਹੀ ਕਾਰੋਬਾਰ ਕਰਦਾ ਹੈ ਤੇ ਆਮ ਤੌਰ ਤੇ ਹਰੇਕ ਦੁਕਾਨਦਾਰ ਨੂੰ, ਇੱਕ ਰੇਹੜੀ ਵਾਲੇ ਨੂੰ ਆਸ ਹੁੰਦੀ ਹੈ ਕਿ ਅ, ਕੰਮਕਾਰ ਕਰਕੇ ਦੋ ਚਾਰ ਪੈਸੇ ਵੱਟ ਕੇ ਆਪਣੇ ਘਰ 'ਚ ਜਾ ਕੇ ਆਰਾਮਦਾਇਕ ਨੀਂਦ ਲਵਾਂਗੇ, ਹਾਸਾ ਖੇਡਾ ਕਰਾਂਗੇ, ਚੰਗੀ ਇੱਕ ਜ਼ਿੰਦਗੀ ਬਿਤਾਵਾਂਗੇ, ਲੇਕਿਨ ਇਸ ਪਰਿਵਾਰ ਦਾ ਘਰ ਵੀ ਇਹੀ ਹੈ, ਰਸੋਈ ਵੀ ਇਹੀ ਹੈ, ਸਭ ਕੁਝ ਇਹੀ ਹੈ। ਹਾਲਾਤ ਬਹੁਤ ਮਾੜੇ ਨੇ ਕਿਉਂਕਿ ਅ, ਇੱਥੇ ਹੀ ਸਾਰਾ ਕੁਝ ਉਹਨਾਂ ਨੇ ਕਰਨਾ ਹੁੰਦਾ ਹੈ ਤੇ ਜਦੋਂ ਇੱਕ ਲੜਕੇ ਦੇ ਉੱਪਰੋਂ ਉਸਦੇ ਪਿਤਾ ਦਾ ਸਾਇਆ ਉੱਠ ਗਿਆ, ਅ, ਜਿਹੜੇ ਉਹਦੇ ਦਾਦਾ ਜੀ ਸੀਗੇ, ਜਿਹੜਾ ਪਰਿਵਾਰ ਸੀਗੇ, ਉਸਨੇ ਵੀ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਆਪਣੀ ਮਾਂ ਦੇ ਨਾਲ ਹੁਣ ਇੱਥੇ ਅ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਅ, ਨਾਲ ਪਰਾਂਠੇ ਨੇ, ਸਬਜ਼ੀ, ਦਾਲ, ਰੋਟੀ ਹੈ, ਮੈਗੀ ਹੈ, ਇਸ ਤਰੀਕੇ ਦੀਆਂ ਚੀਜ਼ਾਂ ਬਣਾ ਕੇ ਜਿਹੜਾ ਸਟਾਲ ਦੇ ਉੱਪਰ ਆਪਣਾ ਗੁਜ਼ਾਰਾ ਕਰਦੇ ਨੇ। ਤੇ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਅ, ਮਾਤਾ ਜੀ ਦੇ ਨਾਲ, ਕਿਉਂਕਿ ਬਹੁਤ ਵੱਡੀ ਮਿਹਨਤ ਵੀ ਹੈ ਕਿਤੇ ਨਾ ਕਿਤੇ। ਹੁਣ ਸਰਦੀਆਂ ਦਾ ਮੌਸਮ ਹੈ ਤੇ ਜਿਹੜਾ ਸਾਗ ਹੈ ਪੰਜਾਬੀਆਂ ਦਾ ਜ਼ਾਇਕਾ ਹੁੰਦਾ ਹੈ ਤੇ ਇਸ ਨੂੰ ਅ, ਵੀ ਇੱਥੇ ਬਣਾਇਆ ਜਾ ਰਿਹਾ। ਕੀ ਨਾਮ ਮਾਤਾ ਜੀ ਆਪਣਾ?
ਆਪਣਾ ਗੁਰਮੀਤ ਕੌਰ।
ਅ, ਇੱਥੇ ਹੀ ਰਹਿੰਦੇ ਹੋ ਜਾਂ ਕਿੱਦਾਂ ਆਪਣਾ ਰਿਹਾਇਸ਼?
ਇਹ ਇੱਥੇ ਰਹਿੰਦੇ ਭਾਜੀ।
ਸ਼ੁਰੂ ਤੋਂ?
ਹਾਂਜੀ, ਇੱਥੇ ਹੀ।
ਆਪਣਾ ਜੱਦੀ ਅ, ਪਿੰਡ ਜਾਂ ਕੋਈ ਇੱਥੇ ਕਿੱਦਾਂ?
ਇੱਥੇ ਆਪਣਾ ਜੱਦੀ ਪਿੰਡ ਨਹੀਂ ਹੈਗਾ, ਆਪਾਂ ਸ਼ਹਿਰ 'ਚ ਹੀ ਆਏ ਆ। ਉਹਦਾ ਪਿੰਡ ਸਾਡਾ ਗੱਗੋਬੂਆ ਝਬਾਲ ਦੇ ਲਾਗੇ।
ਅੱਛਾ ਅੱਛਾ, ਗੱਗੂ ਬੁਆ ਤਰਨਤਾਰਨ।
ਹਾਂਜੀ, ਤਰਨ ਤਾਰਨ।
ਤੇ ਇੱਥੇ ਅੰਮ੍ਰਿਤਸਰ ਕਿੱਦਾਂ ਆ ਗਏ?
ਇੱਦਾਂ ਹੀ ਭਾਜੀ, ਉਹ ਸਾਨੂੰ ਉਹਨਾਂ ਨੇ ਘਰੋਂ ਕੱਢਤਾ, ਫਿਰ ਅਸੀਂ ਆਉਣਾ ਤਾਂ ਹੈਗਾ ਸੀ ਕਿਸੇ ਬੰਨੇ।
ਅੱਛਾ।
ਤੇ ਇੱਥੇ ਆ ਕੇ ਮੈਂ ਕੰਮ ਕਰਦੀ ਹੁੰਦੀ ਹਾਂ ਕੰਮ।
ਘਰੋਂ ਕਿਹਨਾਂ ਨੇ ਕੱਢਤਾ?
ਮੇਰੇ ਸਹੁਰੇ ਨੇ।
ਉਹ ਕਿਉਂ?
ਉਹਨਾਂ ਸਾਨੂੰ ਕੱਢਤਾ ਜਦੋਂ ਸਾਡੇ ਮੇਰੇ ਘਰ ਵਾਲੇ ਡੈਥ ਹੋ ਗਈ, ਉਹਨਾਂ ਸਾਨੂੰ ਘਰੋਂ ਕੱਢਤਾ ਸੀ।
ਕੀ ਹੋਇਆ ਸੀ ਘਰ ਵਾਲਾ ਸਾਹਿਬ ਨੂੰ?
ਉਹਨੂੰ ਅਟੈਕ ਹੋ ਗਿਆ ਸੀ, ਸੁੱਤਾ ਸੌਂ ਗਿਆ ਸੀ।
ਤੇ ਛੱਡ ਕਿਉਂ ਦਿੱਤਾ ਏਦਾਂ? ਇਹ ਤੁਹਾਡਾ ਬੱਚਾ ਵੀ ਹੈ ਤੁਸੀਂ।
ਨਹੀਂ ਬਈ, ਮੈਂ ਆਪਣੇ ਘਰ ਵਾਲੇ ਛੱਡਿਆ ਹੋਇਆ, ਉਹ ਡੈਥ ਹੋ ਗਈ ਸੀ।
ਹਾਂ, ਨਹੀਂ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਕਿਉਂ ਛੱਡਤਾ ਤੁਹਾਨੂੰ?
ਉਹਨਾਂ ਨੇ ਸਾਨੂੰ ਘਰੋਂ ਕੱਢਤਾ, ਕਹਿੰਦੇ ਜਾਓ ਤੁਸੀਂ ਹੁਣ, ਆਂਦੇ ਉਹ ਉਹਦਾ ਇੱਥੇ ਹੈ ਨਹੀਂ, ਕਹਿੰਦਾ ਹੁਣ ਤੁਸੀਂ ਇੱਥੇ ਕੀ ਕਰਨਾ।
ਹੂੰ ਤੇ ਫਿਰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ?
ਸਾਨੂੰ ਛੇ ਸੱਤ ਸਾਲ ਹੋ ਚੱਲੇ ਇੱਥੇ ਰਹਿੰਦੇ ਨੂੰ।
ਤੇ ਅਹ, ਰਹਿੰਦੇ ਵੀ ਇੱਥੇ ਹੀ ਹੋ, ਸੌਂਦੇ ਵੀ ਇੱਥੇ ਹੀ ਹੋ?
ਇੱਥੇ ਰਹਿੰਦੇ ਆ, ਸਾਡਾ ਬਿਸਤਰਾ ਵੀ ਇੱਥੇ ਪਿਆ ਕੰਬਲ।
ਅੱਛਾ, ਬਿਸਤਰਾ ਵੀ ਇੱਥੇ ਪਿਆ। ਤਸਵੀਰਾਂ ਤੁਸੀਂ ਦੇਖੋ ਅਹ, ਕਿ ਜਿਹੜਾ ਇੱਥੇ ਹੀ ਅਹ, ਰਹਿਣ ਬਸੇਰਾ, ਇੱਥੇ ਹੀ ਰਾਤਾਂ, ਇੱਥੇ ਹੀ ਦਿਨ ਬੀਤਦੇ ਆ ਤੇ ਨਾਲ ਇੱਕ ਛੋਟਾ ਬੱਚਾ ਵੀ ਹੈ ਜਿਹੜਾ ਉਹਨਾਂ ਦਾ ਇੱਥੇ ਅ, ਰਹਿ ਰਿਹਾ ਵਾ। ਤੇ ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਇੱਥੇ ਆਪਣਾ ਸਮਾਨ ਤਿਆਰ ਹੁੰਦਾ ਜੀ?
ਇੱਥੇ ਹੁੰਦੇ ਆ, ਰਹਿੰਦੇ ਜਾਂ ਇੱਥੇ ਰਹਿਣਾ, ਜਾਣਾ ਨਹੀਂ ਕਿਤੇ ਵੀ, ਇੱਥੇ ਰਹਿੰਦੇ ਆ। ਉਹ ਬਿਸਤਰਾ ਵੀ ਪਿਆ ਇੱਥੇ ਇੱਧਰ ਇੱਥੇ ਰਹਿੰਦੇ, ਕੋਈ ਟਾਈਮ ਨਹੀਂ ਸਾਡਾ।
ਅੱਛਾ, ਰਾਤ ਨੂੰ ਵੀ ਇਦਾਂ ਹੀ? ਕੋਈ ਟਾਈਮ ਨਹੀਂ ਹੈ?
ਜਿਹਦਾ
ਤੇ ਗੁਜ਼ਾਰਾ ਫਿਰ ਕਿੱਦਾਂ ਅ, ਆਪਣਾ ਕਰਦੇ ਹੋ? ਇੱਥੋਂ ਕਮਾਈ ਹੋ ਜਾਂਦੀ ਇੰਨੀ ਕਿ ਜਿਹੜਾ ਆਪਣਾ?
ਇੰਨਾ ਇਸ ਤਰ੍ਹਾਂ ਹੀ ਆ, ਮਾੜਾ ਮੋਟਾ ਗੁਜ਼ਾਰਾ ਹੀ ਆ, ਸਾਡੇ ਕੋਈ ਜ਼ਿਆਦਾ ਨਹੀਂ ਆ। ਜਿੰਨਾ ਕੁ ਸਾਡੇ ਕੋਲ ਹੁੰਦਾ ਉਹਨਾਂ ਕੁ ਅਸੀਂ ਕਰ ਲੈਂਦੇ ਹਾਂ। ਉਹਨਾਂ ਸਾਡਾ ਸੌਦਾ ਪੱਤਾ ਆ ਜਾਂਦਾ, ਕੋਈ ਨਾ ਕੋਈ ਮੁੱਕ ਜਾਂਦਾ।
ਹੂੰ ਦੋ ਜੀ।
ਹਾਂਜੀ, ਦੋਵੇਂ ਮਾਂ ਪੁੱਤ ਅਸੀਂ।
ਤੇ ਅ, ਕਿਤੇ ਨਾ ਕਿਤੇ ਹਾਲਾਤ ਤੁਸੀਂ ਦੇਖੋ ਇਸ ਪਰਿਵਾਰ ਦੇ ਆ, ਵੀਰ ਵੀ ਹੈ ਛੋਟਾ। ਅ, ਇੱਥੇ ਆਓ ਵੀਰੇ, ਕੀ ਨਾਮ ਤੁਹਾਡਾ?
ਗੁਰਿੰਦਰ ਸਿੰਘ।
ਅ, ਪੜ੍ਹਦੇ ਹੋ?
ਹਾਂਜੀ, ਅੱਠਵੀਂ 'ਚ।
ਕਿਹੜੀ ਕਲਾਸ? ਅੱਠਵੀਂ ਚ। ਤੇ ਇੱਥੇ ਹੀ ਫਿਰ ਕੰਮਕਾਰ ਕਿੱਦਾਂ ਕਰਦੇ ਹੋ?
ਇੱਥੇ ਇੱਕ ਦੋ ਘੰਟੇ 'ਚ ਪੜ੍ਹ ਲੈਂਦਾ, ਮੁੜ ਕੇ ਮੰਮੀ ਨਾਲ ਕੰਮ ਕਰਾ ਲੈਂਦਾ।
ਅੱਛਾ, ਤੇ ਵਧੀਆ ਲੱਗਦਾ ਇੱਥੇ ਕੰਮ ਕਰਨਾ ਕਿ ਨਹੀਂ, ਮਜਬੂਰੀ ਹੈ?
ਹਾਂਜੀ। ਮਜਬੂਰੀ ਆ।
ਹੂੰ ਉਦਾਂ ਮਨ ਕੀ ਕਰਦਾ ਕਰਨ ਨੂੰ?
ਉਸ ਤਰ੍ਹਾਂ ਪੜ੍ਹਾਈ ਪੜੂਈ ਕਰ ਲਈਏ ਇਹੋ ਹੀ।
ਹੂੰ ਅੱਛਾ, ਪੜ੍ਹਨ ਨੂੰ ਮਨ ਕਰਦਾ।
ਹਾਂਜੀ।
ਖੇਡਦੇ ਵੀ ਹੋ ਕੁਛ ਕਿ ਨਹੀਂ?
ਨਹੀਂ, ਇਸ ਤਰ੍ਹਾਂ ਹੀ।
ਅੱਛਾ, ਇੱਥੇ ਹੀ। ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ?
ਛੇ ਸਾਲ।
ਛੇ ਸਾਲ ਹੋ ਗਏ ਆ। ਉਮਰ ਕਿੰਨੀ ਤੁਹਾਡੀ?
ਚੌਦਾਂ।
ਅੱਛਾ, ਮਤਲਬ ਅੱਠ ਸਾਲ ਦੀ ਉਮਰ ਤੋਂ ਇੱਥੇ ਰਹਿ ਰਹੇ ਹੋ ਤੇ ਇੱਥੇ ਹੀ ਸੌਂਦੇ ਹੋ ਫਿਰ? ਤੇ ਰਾਤ ਨੂੰ ਠੰਡ ਨਹੀਂ ਲੱਗਦੀ ਇੱਥੇ? ਕਿੱਦਾਂ ਗੁਜ਼ਾਰਾ ਹੁੰਦਾ?
ਲ- ਲੱਗਦੀ ਠੰਡ, ਫਿਰ ਵੀ ਸੌਣਾ ਪੈਂਦਾ।
ਗਰਮੀਆਂ 'ਚ ਵੀ ਇਦਾਂ ਹੀ ਇੱਥੇ?
ਹਾਂਜੀ।
ਤੇ ਕਦੀ ਕੋਈ ਆਇਆ ਨਹੀਂ ਇੱਥੇ, ਕੋਈ ਸੱਜਣ ਮਿੱਤਰ ਜਾਂ ਕੋਈ ਹੋਰ ਕੋਈ ਆਪਣੇ ਦੋਸਤ ਜਾਂ ਕੋਈ ਆ ਕੇ ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ ਇੱਥੇ ਆ ਕੇ?
ਨਾ।
ਖਾਂਦੇ ਕੀ ਹੋ ਫਿਰ ਇੱਥੇ, ਇਦਾਂ ਹੀ ਕਿ ਲੰਗਰ ਵਗੈਰਾ ਕਿੱਦਾਂ?
ਨਹੀਂ, ਇੱਥੋਂ ਖਾ ਲਈਦਾ ਰੇਹੜੀ ਦੇ ਕੋਲ।
ਆਪ ਹੀ ਬਣਾ ਕੇ?
ਹਾਂ।
ਹੂੰ ਸੋ ਬਿਲਕੁਲ ਕਿਤੇ ਨਾ ਕਿਤੇ ਅਹ, ਤੁਸੀਂ ਦੇਖੋ ਹੌਸਲਾ ਫਿਰ ਵੀ ਹੈ ਨੌਜਵਾਨ ਦੇ ਵਿੱਚ ਕਿ ਆਪਣੇ ਜਿਹੜਾ ਮਾਂ ਦੇ ਨਾਲ ਤੇ ਹੱਥ ਵਟਾਉਂਦਾ ਤੇ ਪੜ੍ਹਦਾ ਵੀ ਹੈ ਨਾਲ ਦੇ ਨਾਲ। ਕਹਿੰਦਾ ਕੁਝ ਘੰਟੇ ਪੜ੍ਹਾਈ ਕਰ ਲਈਦੀ ਹੈ ਤੇ ਕੁਝ ਘੰਟੇ ਜਿਹੜਾ ਇੱਥੇ ਕੰਮ ਕਰ ਲਈਦਾ। ਸੋ ਅਹ, ਬੜੀ ਮਿਹਨਤ ਵੀ ਹੈ ਕਿਤੇ ਨਾ ਕਿਤੇ। ਜ਼ਰੂਰ ਭਾਵੁਕ ਕਰਨ ਵਾਲੀਆਂ ਗੱਲਾਂ ਵੀ ਨੇ ਕਿਉਂਕਿ ਅਹ, ਇਸ ਤਰੀਕੇ ਦੀ ਮਜਬੂਰੀ ਵਾਲੇ ਹਾਲਾਤਾਂ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਜਿਨ੍ਹਾਂ ਦੇ ਉੱਪਰ ਬੀਤਦੀ ਆ ਉਹਨਾਂ ਨੂੰ ਪਤਾ ਹੁੰਦਾ ਹੈ। ਪਹਿਲਾਂ ਜਦੋਂ ਗੱਲਬਾਤ ਕੀਤੀ ਆਫ ਕੈਮਰਾ ਉਦੋਂ ਮਨ ਵੀ ਭਰਿਆ, ਲੇਕਿਨ ਇਹ ਜ਼ਰੂਰ ਨਹੀਂ ਚਾਹੁੰਦੇ ਕਿ ਬਾਰ-ਬਾਰ ਉਸ ਤਰੀਕੇ ਦੀਆਂ ਗੱਲਾਂ ਵੱਲ ਲੈ ਕੇ ਜਾਈਏ, ਲੇਕਿਨ ਮਿਹਨਤ ਦੀ ਕਹਾਣੀ ਹੈ। ਸੋ ਇੱਧਰ ਦੇਖੋ ਤੁਸੀਂ, ਇਹ ਸਾਗ ਕੱਟਿਆ ਜਾ ਰਿਹਾ ਕਿਉਂਕਿ ਸੀਜ਼ਨ ਹੈ ਇਹਦਾ, ਤੇ ਫਿਰ ਇੱਥੇ ਜਿਹੜਾ ਸਾਗ ਤਿਆਰ ਕਰਕੇ ਅਹ, ਵੇਚਿਆ ਜਾਂਦਾ। ਇੱਥੇ ਫਿਰ ਪੱਕੇ ਮਾਤਾ ਜੀ ਗਾਹਕ ਲੱਗਿਆ ਕਿ ਕਿੱਦਾਂ ਮਤਲਬ?
ਨਹੀਂ, ਪੱਕੇ ਨਹੀਂ, ਤਰ੍ਹਾਂ ਬਾਹਰ ਦੇ ਯਾਤਰੂ ਆਉਂਦਾ ਜਿਹੜਾ ਕੋਈ ਆ ਗਿਆ।
ਅੱਛਾ, ਯਾਤਰੂ ਜ਼ਿਆਦਾ ਹੁੰਦੇ ਆ।
ਹਾਂ, ਯਾਤਰੂ ਆਉਂਦੇ ਆ।
ਹੂੰ ਬਣਾਉਂਦੇ ਕੀ ਕੀ ਹੋ ਵੈਸੇ ਤੁਸੀਂ?
ਆਪਾਂ ਸਾਗ, ਮੱਕੀ ਰੋਟੀ, ਤਰ੍ਹਾਂ ਸਬਜ਼ੀ ਭਾਜੀ ਸਾਰੀ ਬਣਾਉਂਦੇ ਹਾਂ, ਦਾਲ ਵੀ ਬਣਾਉਂਦੇ ਹਾਂ, ਸਾਰਾ ਕੁਛ ਹੀ।
ਹੂੰ
ਫਿਰ ਮੈਗੀ ਬਣਾਈ ਦੀ ਆ, ਪਾਸਤਾ ਬਣਾਈਦਾ।
ਹੂੰ ਅੱਛਾ ਅੱਛਾ, ਕੋਸ਼ਿਸ਼ ਕੀ ਹੁੰਦੀ ਹੈ, ਆਪਣੀ ਸੋਚ ਕੀ ਹੁੰਦੀ ਹੈ, ਇੱਥੇ ਕੀ ਸੋਚ ਕੇ ਆਉਂਦੇ ਹੋ ਜਾਂ ਕੀ ਅਰਦਾਸ ਕਰਕੇ ਬੈਠਦੇ ਹੋ ਸਵੇਰੇ?
ਹਾਂਜੀ। ਇਹੋ ਮਹਾਰਾਜ ਗਾੜੀ ਜਾਂਦੇ ਵੀ ਮਹਾਰਾਜ ਸੱਚਿਆ ਪਾਤਸ਼ਾਹ ਸਾਡੀ ਕੁੱਲ ਦਾ ਭਲਾ ਕਰ, ਸਭ ਦਾ ਭਲਾ ਮੰਗਦੇ ਅਸੀਂ, ਇਹ ਨਹੀਂ ਆਂਦੇ ਵੀ ਅਸੀਂ ਇਕੱਲਿਆਂ ਦਾ ਭਲਾ ਮੰਗਦੇ ਹਾਂ। ਮਹਾਰਾਜ ਗਾੜੀ ਹੱਥ ਜੋੜ ਕੇ ਇਹੋ ਬੇਨਤੀ ਨੇ, ਸਭ ਦਾ ਮਹਾਰਾਜ ਭਲਾ ਕਰ।
ਜੀ। ਭਾਵੇਂ ਆਪਣੇ ਨਾਲ ਮਾੜੀ ਹੋਈ ਲੇਕਿਨ ਲੋਕਾਂ ਦਾ ਭਲਾ ਹੀ ਮੰਗਣਾ।
ਹਾਂ, ਲੋਕਾਂ ਦਾ ਭਲਾ ਮੰਗਦੇ ਹਾਂ, ਸਭ ਦਾ ਭਲਾ ਮੰਗਦੇ ਅਸੀਂ।
ਅੱਛਾ, ਕੀ ਰੇਟ ਹੁੰਦਾ ਵੈਸੇ ਆਪਣਾ ਸਮਾਨ ਸਾਰਾ ਪਰਾਠਾ ਕੀ ਰੇਟ ਹੁੰਦਾ?
ਵੀਹ ਰੁਪਈਏ, ਵੀਹਾਂ ਦਾ ਪਰੌਂਠਾ।
ਅੱਛਾ, ਵੀਹ ਰੁਪਏ ਬਸ। ਕਿਆ ਬਾਤ ਹੈ। ਸੋ ਆਪਣਾ ਕੋਈ ਨੰਬਰ ਜਾਂ ਕੋਈ ਕੰਟੈਕਟ ਜੇ ਕਿਸੇ ਨੇ ਮਿਲਣਾ ਹੋਵੇ, ਜੇ ਆਪਾਂ ਨੂੰ ਲੋੜਾਂ ਕੀ ਮਜਬੂਰ
ਆਪਣਾ ਨੰਬਰ ਹੈਗਾ ਵੇ, ਬੋਰਡ ਤੇ ਲਿਖਿਆ, ਨਿੱਕੇ ਨੰਬਰ ਦੱਸ ਆਪਣਾ।
ਤੇ ਆਪਣਾ ਉੱਦਾਂ ਵੈਸੇ ਕੀ ਆਪਾਂ ਨੂੰ ਲੋੜ ਹੈਗੀ ਆ ਕਾਹਦੀ, ਕੀ ਚਾਹੀਦਾ ਕੀ ਆਪਾਂ ਨੂੰ?
ਅਸੀਂ ਛੱਤ ਮੰਗਦੇ ਹਾਂ, ਸਾਨੂੰ ਛੱਤ ਦੀ ਲੋੜ ਆ।
ਤੇ ਉੱਦਾਂ ਕੋਈ ਇੱਥੇ ਕੋਈ ਨੇੜੇ ਤੇੜੇ ਜਿੱਥੇ ਤੁਹਾਡੀ ਰਿਹਾਇਸ਼ ਸੀਗੀ ਜਾਂ ਇੱਥੇ ਕੋਈ ਆਇਆ ਨਹੀਂ ਸਮਾਜ ਸੇਵੀ, ਕੋਈ ਕਿਸੇ ਨੇ ਘਰ ਵਗੈਰਾ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਕੋਈ ਤੁਸੀਂ ਗੁਰਦੁਆਰੇ ਨਹੀਂ ਕੰਟੈਕਟ ਕੀਤਾ ਕੋਈ ਆਪਾਂ ਨੂੰ ਇੱਥੇ ਅ, ਨੇੜੇ ਤੇੜੇ ਕੋਈ ਰਹਿਣ ਨੂੰ ਜਗ੍ਹਾ ਮਿਲ ਜੇ?
ਸਾਨੂੰ ਕਿਸੇ ਨੇ ਕਿਸੇ ਨੇ ਕੁਛ ਨਹੀਂ ਦਿੱਤਾ ਸਾਨੂੰ, ਬਸ ਇੱਕੋ ਸਾਨੂੰ ਸਾਈਕਲ ਦਿੱਤਾ ਸੀ ਤੇ ਉਹ ਤੋਂ ਬਾਅਦ ਉਹ ਵੀ ਹੁਣ ਨਵਾਂ ਲਿਆਂਦਾ, ਫਿਰ ਉਹ ਖਰਾਬ ਹੋ ਗਿਆ ਸੀ, ਚੱਲਦਾ ਨਹੀਂ ਪਿਆ।
ਅੱਛਾ, ਸਾਈਕਲ ਤੇ ਇਹ ਕੌਣ ਚਲਾਉਂਦਾ?
ਹਾਂਜੀ, ਸਾਡਾ ਬੱਚਾ ਹੁਣ।
ਅੱਛਾ, ਸਮਾਨ ਵਗੈਰਾ ਇਕੱਠਾ ਕਰਦਾ।
ਹਾਂਜੀ, ਹਾਂ।
ਉਹ ਅ, ਸਾਈਕਲ ਲੱਗਾ ਹੋਇਆ, ਤੁਸੀਂ ਉਹ ਵੀ ਤਸਵੀਰਾਂ ਦੇਖੋ, ਉਸ ਸਾਈਕਲ ਦੇ ਉੱਪਰ ਜਿਹੜਾ ਸਮਾਨ ਇਕੱਠਾ ਕਰਦਾ ਹੈ ਨੌਜਵਾਨ। ਅ, ਫਿਰ ਸਾਈਕਲ ਤੇ ਸਮਾਨ ਇਕੱਠਾ ਕਰਦੇ ਹੋ?
ਹਾਂਜੀ।
ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ?
ਸਵੇਰੇ ਉੱਠ ਜਾਈਦਾ ਸੱਤ ਅੱਠ ਵਜੇ।
ਫਿਰ ਪਹਿਲਾਂ ਸਮਾਨ ਇਕੱਠਾ ਕਰਦੇ ਹੋ ਕਿ ਕਿੱਦਾਂ ਸਕੂਲ ਜਾਂਦੇ ਹੋ ਪਹਿਲਾਂ, ਫਿਰ ਉਸ ਤੋਂ ਬਾਅਦ ਆ ਕੇ ਸਾਰੀ ਤਿਆਰੀ ਕਰਦੀ ਹੈ?
ਫਿਰ ਸਕੂਲ ਜਾਈਦਾ। ਹਾਂਜੀ।
ਨੰਬਰ ਦੱਸ ਦਿਓ ਆਪਣਾ,
Eight two triple eight six double nine six zero.
ਫਿਰ ਬੋਲ ਦਿਓ।
Eight two triple eight six double nine six zero.
Google Pay ਵਗੈਰਾ ਚੱਲਦਾ ਨੰਬਰ ਤੇ?
ਹਾਂਜੀ ਹਾਂਜੀ ਹਾਂਜੀ।
ਚੱਲਦਾ। ਤੇ ਕੀ ਚਾਹੀਦਾ ਆਪਾਂ ਨੂੰ, ਜਿਹੜੇ ਵੀਰ ਦੇਖ ਰਹੇ ਆ, ਕੀ ਆਪਾਂ ਨੂੰ ਲੋੜ ਕਾਹਦੀ ਹੈ?
ਇਹਨਾਂ ਨੂੰ ਇਹ ਆ ਕਿ ਇੱਕ ਕਮਰਾ ਜਿਵੇਂ ਛੱਤ ਕੋਈ ਹੋਵੇ, ਉਹ ਦਵਾ ਦੇਣਾ।
ਅੱਛਾ, ਬਸ ਰਹਿਣ ਨੂੰ ਜਗ੍ਹਾ ਚਾਹੀਦੀ ਹੈ, ਬਾਕੀ ਆਪੇ ਕਰ ਲਵਾਂਗੇ ਸਾਰਾ ਕੁਝ, ਬਾਕੀ ਮਿਹਨਤ ਕਰਕੇ ਆਪਾਂ ਨੂੰ ਬਣਾ ਲੈਣਾ ਆਪਾਂ।
ਹਾਂਜੀ ਹਾਂਜੀ। ਹਾਂਜੀ।
ਚਲੋ, ਬਹੁਤ ਵਧੀਆ ਸੋਚ ਹੈ ਇਸ ਵੀਰ ਦੀ। ਸੋ ਕਿਤੇ ਨਾ ਕਿਤੇ ਅ, ਇੱਥੇ ਜਿਹੜੇ ਸਾਡੇ ਨਾਲ ਸਿੰਘ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਕੀ ਨਾਮ ਆਪਣਾ?
ਮਨਦੀਪ ਸਿੰਘ ਜੀ।
ਇੱਥੋਂ ਦੇ ਹੀ ਹੋ ਜੀ ਤੁਸੀਂ?
ਹਾਂਜੀ ਵਾਹਿਗੁਰੂ ਜੀ, ਇੱਥੇ ਰ- ਇੱਥੇ ਲਾਗੇ ਰਹਿੰਦੇ ਇਹਨਾਂ ਦੇ।
ਹੂੰ
ਵਾਹਿਗੁਰੂ ਜੀ, ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਇਸ ਭੈਣ ਵੱਲੋਂ। ਇਸ ਭੈਣ ਨੂੰ ਜਾਣੀ ਕਿ ਤੁਸੀਂ ਹਾਲਾਤ ਦੇਖ ਹੀ ਲਿਆ ਰੇਹੜੀ ਦੇ, ਜੋ ਵੀ ਹਾਲਾਤ ਇਦਾਂ ਦੇ ਹੈਗੇ ਆ। ਇੱਥੇ ਲਾਗੇ ਸਾਫ ਸਫਾਈ ਨਾ ਹੋਣ ਕਾਰਨ ਜਿਹੜੇ ਕਿ ਇਹਨਾਂ ਦੇ ਕੋਲ ਕਸਟਮਰ ਬਹੁਤ ਘੱਟ ਆਉਂਦੇ ਨੇ, ਬਹੁਤ ਘੱਟ ਕੇ ਨਾ ਮਾਤਰ ਹੀ ਆਉਂਦੇ ਨੇ, ਕਿਉਂਕਿ ਜਗ੍ਹਾ ਨਹੀਂ ਹੈਗੀ ਤੇ ਇਹਨਾਂ ਕੋਲ ਕੋਈ ਅ, ਕੋਈ ਵਧੀਆ ਸ- ਹਾਂ ਪ੍ਰਬੰਧ ਬਿਲਕੁਲ ਨਹੀਂ ਹੈਗੇ।
ਹੂੰ ਹੂੰ ਪ੍ਰਬੰਧ ਨਹੀਂ ਹੈਗੇ ਇੱਦਾਂ।
ਤੇ ਇਹਨਾਂ ਦੀ ਇੱਕ ਇੱਕ ਵਧੀਆ ਤਰੀਕੇ ਨਾਲ ਰੇਹੜੀ ਬਣ ਜੇ ਸਾਫ ਸੁਥਰੀ, ਇੱਥੇ ਵਧੀਆ ਸਾਫ ਸੁਥਰਾ ਪ੍ਰਬੰਧ ਹੋ ਜੇ, ਤਾਂ ਜੋ ਇਹਨਾਂ ਕੋਲ ਕਸਟਮਰ ਆਉਣ ਲੱਗ ਪੈਣ ਤੇ ਇਹ ਆਪਣਾ ਮਿਹਨਤ ਕਰਨ, ਮਿਹਨਤ ਕਰਕੇ ਤੇ ਆਪਣਾ ਰੁਜ਼- ਰੁਜ਼ਗਾਰ ਕਰਨ।
ਹੂੰ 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 ਵੈਸੇ ਹੁਣ ਹੁਣ ਜਿਵੇਂ ਇੱਥੇ ਨੇੜੇ ਲੰਗਰ ਹਾਲ ਲੱਗਦਾ, ਸਰਕਾਰ ਨੇ ਇੱਕ ਫੈਸਲਾ ਵੀ ਲਿਆ ਹਨਾ ਕਿ ਜਿਹੜਾ ਇਹ ਵਾਲਡ ਸਿਟੀ ਬਣ ਗਈ, ਪਵਿੱਤਰ ਸਿਟੀ ਬਣਾ ਦਿੱਤੀ ਹੈ, ਇੱਥੇ ਨਸ਼ਾ ਬੰਦ ਹੋ ਜਾਏਗਾ, ਮੀਟ ਬੰਦ ਹੋ ਜਾਏਗਾ।
ਹਾਂਜੀ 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 ਹਾਂਜੀ
ਕਿਹਾ ਜਾ ਰਿਹਾ ਕਿ ਖਾਸ ਫੰਡ ਵੀ ਦਿੱਤੇ ਜਾਣਗੇ ਸਾਫ਼ ਸਫਾਈ ਲਈ। ਅ, ਲੱਗਦਾ ਆਸ ਹੈਗੀ ਹੈ ਕਿ ਇੱਥੇ ਹਾਲਾਤ ਬਦਲਣਗੇ ਹੁਣ, ਜਿਹੜੇ ਜਿਵੇਂ ਗੰਦਗੀ ਹੈ ਇਲਾਕਿਆਂ ਦੇ ਵਿੱਚ ਗੰਦਗੀ ਨਿਕਲੇਗੀ, ਕਿਉਂਕਿ ਜਦੋਂ ਸਰਕਾਰ ਕੋਲ ਸਾਰਾ ਕੰਟਰੋਲ ਆ ਜਾਏਗਾ ਇਹਨਾਂ ਇਲਾਕਿਆਂ ਦਾ?
ਹਾਂਜੀ ਹਾਂਜੀ ਹਾਂਜੀ, ਉਹ ਤੇ ਉਹ ਤੇ ਬਹੁਤ ਵਧੀਆ ਆ, ਬਹੁਤ ਵਧੀਆ ਸਰਕਾਰ ਦਾ ਜੋ ਵੀ ਇਹ ਕਦਮ ਚੁੱਕ ਰਹੀ ਆ ਵੀ ਚ- ਚੰਗੀ ਗੱਲ ਆ।
ਹੂੰ
ਪਰ ਅ, ਇਸ ਭੈਣ ਬਾਰੇ ਮੈਂ ਤੁਹਾਨੂੰ ਅਪੀਲ ਕਰ ਰਿਹਾ ਵੀ ਸੰਗਤ ਅੱਗੇ ਚਰਨਾਂ ਦੇ ਵਿੱਚ, ਇਸ ਭੈਣ ਦੇ ਜਿਹੜੀ ਰੇਹੜੀ ਆ ਨਾ, ਇੱਕ ਇਹ ਭੈਣ ਦੀ ਰੇਹੜੀ ਬਣ ਜੇ, ਕੁਝ ਚੇਅਰ ਵਗੈਰਾ, ਕੁਰਸੀਆਂ ਵਗੈਰਾ, ਟੇਬਲ ਬੈਠਣ ਨੂੰ ਪ੍ਰਬੰਧ ਹੋ ਜੇ, ਤਾਂ ਜੋ ਜਿਹੜੇ ਕਸਟਮਰ ਆਉਣ ਉਹ ਬੈਠ ਕੇ ਇੱਥੇ ਪ੍ਰਸ਼ਾਦਾ ਪਾਣੀ ਇਹਨਾਂ ਕੋਲ, ਜਿੱਦਾਂ ਸਾਗ ਮੱਕੀ ਦੀ ਰੋਟੀ ਵਗੈਰਾ ਇਹ ਲਗਾਉਂਦੇ ਆ, ਅਤੇ ਇਹਨਾਂ ਕੋਲ ਆ ਕੇ ਇੱਥੇ ਰੋਟੀ ਪਾਣੀ ਖਾਣ ਅਤੇ ਇਹਨਾਂ ਦਾ ਆਪਣਾ ਜਿਹੜਾ ਕਿ ਦਾਲ ਫੁਲਕਾ ਪ੍ਰਸ਼ਾਦੇ ਪਾਣੀ ਦਾ ਇਹਨਾਂ ਦਾ ਸਰਕਲ ਚੱਲਦਾ ਰਹੇ।
ਹੂੰ ਬੈਠਣ ਨੂੰ ਵਧੀਆ ਪ੍ਰਬੰਧ ਹੋ ਜੇ। ਹੂੰ ਹੂੰ
ਅਤੇ ਬਾਕੀ ਇਹਨਾਂ ਦਾ ਵਿਚਾਰਿਆਂ ਦਾ ਮਕਾਨ ਵੀ ਹੈ ਨਹੀਂ ਗਾ ਅਤੇ ਕਿਰਾਏ 'ਤੇ ਰਹਿੰਦੇ ਨੇ, ਅਤੇ ਜੇ ਕੋਈ ਭੈਣ ਭਰਾ ਸੱਜਣ ਇੰਨੀ ਕੁ ਇਹਨਾਂ ਦੀ ਮਦਦ ਕਰਦੇ, ਕੋਈ ਇਹਨਾਂ ਦੇ ਚੱਲ ਘਰ ਵਾਸਤੇ ਕੋਈ ਇਹਨਾਂ ਦੀ ਹੈਲਪ ਹੋ ਜੇ, ਕੋਈ ਇਹ ਤੇ ਕਹਿੰਦੇ ਸਿਰਫ ਸਾਨੂੰ ਇੱਕ ਕਮਰਾ ਹੀ ਮਿਲ ਜੇ ਕਿਤੇ, ਵੀ ਇੱਕ ਕਮਰਾ ਹੀ ਬਹੁਤ ਆ, ਸਾਨੂੰ ਛੱਤ ਮਿਲ ਜੇ, ਵੀ ਚੱਲ ਸਾਡੀ ਇੰਨਾ ਹੀ ਬਹੁਤ, ਅਸੀਂ ਵੀ ਰਹਿਣ ਜੋਗੇ ਹੋ ਜਾਈਏ, ਚੱਲ ਕਿਰਤ ਤੇ ਅਸੀਂ।
ਹੂੰ ਫਿਰ ਵੀ ਹੌਸਲਾ ਹੌਸਲਾ ਇਹਨਾਂ ਦਾ ਬੜਾ ਹੈ ਨਾ, ਜਿਹੜਾ ਜਿਸ ਤਰੀਕੇ ਨਾਲ ਕੰਮ ਕਰ ਰਹੇ ਆ ਮਾਵਾਂ ਤੇ ਹਨਾ ਮਾਂ ਪੁੱਤ ਲੱਗੇ ਆ, ਬੜੀ ਵੱਡੀ ਗੱਲ ਹੈ ਜਿਹੜਾ ਇਸ ਤਰੀਕੇ ਨਾਲ ਬੈਠ ਕੇ।
ਹਾਂ ਮਾਂ ਪੁੱਤ, ਹਾਂ ਇਹ ਦੋਵੇਂ ਸਿਰਫ ਦੋਵੇਂ ਮਾਂ ਪੁੱਤ ਹੀ ਆਪਣੀ ਜ਼ਿੰਦਗੀ ਦੇ ਵਿੱਚ ਹੈਗੇ ਆ, ਆਪਣੀ ਜ਼ਿੰਦਗੀ ਜੀ ਰਹੇ ਆ ਅਤੇ ਮਿਹਨਤ ਕਰ ਰਹੇ ਆ।
ਹੂੰ
ਅਤੇ ਬੱਚੇ ਦੀ ਉਮਰ ਤੇ ਹਜੇ ਬਹੁਤ ਚੌਦਾਂ ਸਾਲ ਬਹੁਤ ਘੱਟ ਉਮਰ ਆ, ਉਹ ਪੜ੍ਹਾਈ ਵੀ ਕਰਨੀ ਆ ਅਤੇ ਇਸੇ ਉਮਰ ਦੇ ਵਿੱਚ ਉਹਨੂੰ ਕਿੰਨੀਆਂ ਜ਼ਿੰਮੇਵਾਰੀਆਂ ਪੈ ਗਈਆਂ ਨੇ ਸਾਰੀਆਂ।
ਚੌਦਾਂ ਸਾਲ ਦਾ। ਹੂੰ
ਅਤੇ ਹੁਣ ਉਹ ਨਾਲ ਪੜ੍ਹਾਈ ਕਰ ਰਿਹਾ, ਨਾਲ ਆਪਣੀ ਮਾਂ ਦੇ ਹੱਥ ਵਟਾ ਰਿਹਾ ਦੁਕਾਨ ਦੇ ਉੱਪਰ ਇੱਥੇ, ਅਤੇ ਚਲੋ ਆਪਣੀ ਮਾਂ ਵਧੀਆ, ਚਲੋ ਇਹ ਹੁਣ ਤੋਂ ਮਿਹਨਤ ਕਰਨ ਲੱਗ ਪਿਆ ਨਾ, ਆਉਣ ਵਾਲੇ ਹਾਂ ਸਿੱਖ ਜੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਈ ਲੋਕ ਤੇ ਜਦੋਂ ਮੰਗਣ ਡਾਹ ਦਿੰਦੇ ਬੱਚਿਆਂ ਨੂੰ, ਭੀਖ ਮੰਗ ਲਈ ਜਾਂ ਹੋਰ ਇਹੋ ਜਿਹੇ ਕੰਮਾਂ 'ਚ ਪਾਉਂਦੇ, ਪਰ ਇਹ ਹਾਂ ਪਰ ਇਹ ਮਾਤਾ ਨੇ ਆਪਣੇ ਬੱਚੇ ਨੂੰ ਕਿਰਤ ਦੇ ਵਿੱਚ ਪਾਇਆ ਅਤੇ ਜੋ ਕਿਰਤ ਕਰ ਰਹੇ ਆ ਨਾ, ਅਤੇ ਆਪਾਂ ਨੂੰ ਚਾਹੀਦਾ ਕਿ ਉਹਨਾਂ ਦਾ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਅਤੇ ਨਾਲ ਹੀ ਉਹਨਾਂ ਦਾ ਸਹਾਰਾ ਬਣੀਏ।
ਗੁਜ਼ਾਰਾ ਰੋਟੀ ਪਾਣੀ ਦਾ ਹੋ ਰਿਹਾ, ਸਿੱਖ ਜੇਗਾ। ਹੂੰ ਦੇਖੀ ਵੀ ਆ ਤਸਵੀਰਾਂ ਆਪਾਂ ਸਾਹਿਬ ਦੇ ਨਾਲ। ਹੂੰ ਹੂੰ
ਉਹਨਾਂ ਨੂੰ ਮਿਹਨਤ ਕਰਨ ਦੇ ਵਿੱਚ ਯਾਨੀ ਕਿ ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਆ, ਉਹ ਉਹਨਾਂ ਨੂੰ ਲੈ ਕੇ ਦਈਏ, ਭਈ ਆਹ ਤੁਸੀਂ ਆਪਣੀ ਦੁਕਾਨਦਾਰੀ ਦੇ ਵਿੱਚ ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ, ਤੁਹਾਡੀ ਦੁਕਾਨਦਾਰੀ ਤੁਹਾਡੀ ਵਧਾ ਦਿੰਦੇ ਹਾਂ, ਅਤੇ ਤੁਸੀਂ ਆਪਣੀ ਮਿਹਨਤ ਕਰੋ ਅਤੇ ਆਪਣਾ ਰੁਜ਼ਗਾਰ ਚਲਾਓ।
ਬਾਈ ਜੀ ਐਡਰੈਸ ਕੀ ਹੈ ਜੇਕਰ ਕਿਸੇ ਨੇ ਇੱਥੇ ਆਉਣਾ ਹੋਵੇ, ਕੋਈ ਏਰੀਆ ਦੱਸ ਦਿਓ ਚੰਗੀ ਤਰ੍ਹਾਂ ਸੰਗਤ ਨੂੰ।
ਇਹ ਜਿਹੜਾ ਐਡਰੈਸ ਹੈਗਾ ਇਹ ਆਪਣਾ ਪ੍ਰਾਗਦਾਸ ਚੌਂਕ ਪੈਂਦਾ ਆ, ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਆਪਣਾ ਲੰਗਰ ਹਾਲ ਤੋਂ ਜਦੋਂ ਨਿਕਲਦੇ ਆਪਾਂ ਬਾਹਰ ਆ, ਮੋਟਰਸਾਈਕਲ ਸਟੈਂਡ ਆ ਅਤੇ ਉਸ ਤੋਂ ਅੱਗੇ ਪ੍ਰਾਗਦਾਸ ਚੌਂਕ ਆ।
ਹੂੰ ਲੰਗਰ ਹਾਲ ਦੇ ਨੇੜੇ ਪੈਂਦਾ। ਹੂੰ
ਇਸ ਚੌਂਕ ਦੇ ਵਿੱਚ ਇਸ ਭੈਣ ਦਾ ਯਾਨੀ ਕਿ ਸ਼ੋਪ ਜਿਹੜੀ ਹੈ, ਛੋਟੀ ਜਿਹੀ ਸਟਾਲ ਲਾਉਂਦੀ ਹੈ, ਸਵੇਰ ਦਾ ਟਾਈਮ 'ਤੇ ਚਾਹ ਅਤੇ ਮੁੜ ਕੇ ਬਾਅਦ ਵਿੱਚ ਮੱਕੀ ਦੀ ਰੋਟੀ ਅਤੇ ਸਾਗ।
ਹੂੰ ਹੂੰ
ਅਤੇ ਭੈਣ ਨੇ ਨੰਬਰ ਬੋਲ ਹੀ ਦਿੱਤਾ ਆ ਮੋਬਾਇਲ ਦਾ, ਉਹਨਾਂ ਦਾ ਕੰਟੈਕਟ ਨੰਬਰ, ਅਤੇ ਬਾਕੀ ਇਹਨਾਂ ਦਾ ਇਹਨਾਂ ਭੈਣ ਦੇ ਨਾਲ ਸਿੱਧਾ ਆਪ ਜੀ ਸੰਪਰਕ ਕਰ ਸਕਦੇ ਹੋ।
ਹੂੰ
ਜੇਕਰ ਆਪ ਜੀ ਦਾਸ ਦੇ ਨਾਲ ਵੀ ਸੰਪਰਕ ਕਰਨਾ ਚਾਹੁੰਦੇ ਹੋ ਤੇ ਦਾਸ ਦਾ ਨੰਬਰ ਹੈਗਾ ਹੈਗਾ ਪਚਾਨ ਆਪਣਾ ਪਚਾਸੀ ਚੁਤਾਲੀ ਨੱਬੇ ਉੱਨੀ ਸੌ ਉਣਾਨਵੇਂ, ਪਚਾਸੀ ਚੁਤਾਲੀ ਨੱਬੇ ਉੱਨੀ ਸੌ ਉਣਾਨਵੇਂ, ਸਰਬੱਤ ਦਾ ਭਲਾ ਸੇਵਾ ਸੁਸਾਇਟੀ।
ਹੂੰ ਹੂੰ
ਦਾਸ ਵੀ ਯਾਨੀ ਕਿ ਇੱਦਾਂ ਭੈਣ ਭਰਾ ਜਿੱਦਾਂ ਲੋੜਵੰਦ ਹੋ ਗਏ, ਇਹਨਾਂ ਦੀ ਹੈਲਪ ਅਸੀਂ ਕਰੀਦੀ ਆ।
ਆਵਾਜ਼ ਬੁਲੰਦ ਕਰਦੀ।
ਆਪ ਜੀ ਵਰਗੇ ਵੀਰਾਂ ਦੇ ਸਹਾਰਾ ਨਾਲ ਓਟ ਆਸਰਾ ਲੈ ਲਿਆ, ਕੀ ਕਹਿੰਦੇ ਸਪੋਰਟ ਲੈ ਲਈਦੀ ਆ, ਅਤੇ ਇਹਨਾਂ ਪਰਿਵਾਰਾਂ ਦੀ ਚਲੋ ਹੈਲਪ ਹੋ ਜਾਂਦੀ ਹੈ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਅਤੇ thank you ਆਪ ਜੀ ਦਾ ਵੀ, ਆਪ ਜੀ ਪਹੁੰਚੇ ਇਸ ਪਰਿਵਾਰ ਦੀ ਸਾਰ ਲੈਣ, ਤੇ ਬਾਕੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਇਹੋ ਹੀ ਦੋਵੇਂ ਹੱਥ ਜੋੜ ਕੇ ਵੀ ਇਸ ਭੈਣ ਦਾ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਸਹਾਰਾ ਬਣਿਆ ਜਾਵੇ, ਇਸ ਭੈਣ ਦੀ ਹੈਲਪ ਕਰਕੇ ਇਸ ਭੈਣ ਨੂੰ ਯਾਨੀ ਕਿ ਰੁਜ਼ਗਾਰ ਦੇ ਵਿੱਚ ਵਾਧਾ ਕੀਤਾ ਜਾਵੇ ਇਹਦੇ।
ਬਿਲਕੁਲ ਧੰਨਵਾਦ। ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਬਿਲਕੁਲ ਇਹ ਅ, ਭਾਈ ਮਨਦੀਪ ਸਿੰਘ ਹੋਣੀ ਨੇ ਤੇ ਅ, ਜਿਨ੍ਹਾਂ ਨੇ ਕਹਾਣੀ ਵੀ ਦੱਸੀ ਹੈ। ਪਹਿਲਾਂ ਵੀ ਇੱਕ ਵਾਰ ਅਸੀਂ ਇੱਥੇ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਮਿਲਣ ਦੀ, ਲੇਕਿਨ ਉਦੋਂ ਇੱਥੇ ਅ, ਨਹੀਂ ਮਿਲ ਪਾਏ ਕਿਉਂਕਿ ਮਿਹਨਤ ਬਹੁਤ ਹੈ। ਕਿਤੇ ਨਾ ਕਿਤੇ ਤਰਨਤਾਰਨ ਦਾ ਜਿਹੜਾ ਕਸਬਾ ਝਬਾਲ ਹੈ, ਉਹਦੇ ਨੇੜੇ ਲੱਗਦੇ ਪਿੰਡ ਗੱਗੋਬੂਆ ਤੋਂ ਇਹ ਰਹਿੰਦੇ ਸੀਗੇ, ਉੱਥੋਂ ਦੇ ਵਸਨੀਕ ਸੀਗੇ। ਲੇਕਿਨ ਜਦੋਂ ਅ, ਪਿਤਾ ਦਾ ਸਾਇਆ ਉੱਠ ਗਿਆ ਪਰਿਵਾਰ ਤੋਂ, ਤੇ ਉਸ ਤੋਂ ਬਾਅਦ ਜਿਹੜਾ ਨਹੀਂ ਰੱਖਿਆ ਸਹੁਰੇ ਪਰਿਵਾਰ ਨੇ, ਸੋ ਉਸ ਤੋਂ ਬਾਅਦ ਇਸ ਤਰੀਕੇ ਨਾਲ ਹੁਣ ਮਿਹਨਤ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰਨ ਨੂੰ ਅ, ਮਜਬੂਰ ਹੋਏ ਨੇ। ਇਸ ਤਰੀਕੇ ਨਾਲ ਜਿਹੜਾ ਇੱਥੇ ਕੰਮਕਾਰ ਕਰਨਾ ਪੈ ਰਿਹਾ, ਲੇਕਿਨ ਫਿਰ ਵੀ ਹੌਸਲਾ ਬਹੁਤ ਹੈ। ਤੇ ਅਸੀਂ ਜ਼ਰੂਰ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਤੋਂ ਕਿ ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ ਤੇ ਜਿਹੜੇ ਯਾਤਰੂ ਆਉਂਦੇ ਨੇ ਜ਼ਰੂਰ ਇੱਕ ਵਾਰ ਇੱਥੇ ਆ ਕੇ ਜਾਣ, ਅ, ਪਰਾਂਠੇ ਖਾਣ। ਆਪਾਂ ਮਹਿੰਗੇ ਮਹਿੰਗੇ ਹੋਟਲਾਂ 'ਚ ਜਾਂਦੇ ਹਾਂ, ਇੱਥੇ ਤੇ ਵੀਹ ਰੁਪਏ ਪਰਾਂਠਾ ਨਾਲ ਬੜੀ ਸਾਫ਼ ਸਫਾਈ ਦੇ ਨਾਲ ਇੱਥੇ ਸਬਜ਼ੀ ਲਿਆ ਕੇ ਬਣਾਈ ਜਾ ਰਹੀ ਹੈ। ਜ਼ਰੂਰ ਕਿਤੇ ਨਾ ਕਿਤੇ ਏਰੀਏ ਦੇ ਵਿੱਚ ਥੋੜੀ ਬਹੁਤ ਗੰਦਗੀ ਹੋ ਸਕਦੀ ਹੈ, ਲੇਕਿਨ ਕੰਮ ਦੇ ਵਿੱਚ ਤੇ ਨੀਅਤ ਦੇ ਵਿੱਚ ਕਿਸੇ ਵੀ ਤਰੀਕੇ ਦੀ ਗੰਦਗੀ ਨਹੀਂ ਹੈ। ਤੇ ਅ, ਜ਼ਰੂਰ ਤੁਸੀਂ ਇੱਥੇ ਪਹੁੰਚ ਕੇ ਇਹਨਾਂ ਦਾ ਸਾਥ ਦਿਓ ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਅਜਿਹੇ ਪਰਿਵਾਰਾਂ ਦੀ ਬਾਂਹ ਜ਼ਰੂਰ ਫੜੀ ਜਾਵੇ।